ਕਿ ਕਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਜਦੋਂ ਮੰਤਰੀ ਬਣੇ ਤੇ ਉਹਨਾਂ ਦੀ ਕੰਪਨੀਆਂ ਵਿੱਚ ਕੈਸ਼ ਡਿਪੋਜ਼ਿਟ ਦਾ ਜਿਹੜਾ ਇਨਕਰੀਜ਼ ਆ ਦੋ ਸੌ ਪਰਸੈਂਟ ਹੋ ਗਿਆ। ਸੱਤਰ ਤੋਂ ਅੱਸੀ ਪਰਸੈਂਟ ਉਸ ਕੰਪਨੀ ਨੂੰ ਬਿਕਰਮ ਮਜੀਠੀਆ ਤੇ ਉਹਨਾਂ ਦਾ ਪਰਿਵਾਰ ਕੰਟਰੋਲ ਕਰਦਾ ਹੈ। ਪਹਿਲੇ ਸਾਲ ਦੋ ਸੌ ਪਰਸੈਂਟ ਇਨਕਰੀਜ਼, ਉਸ ਤੋਂ ਅਗਲੇ ਸਾਲ ਤਿੰਨ ਸੌ ਪਰਸੈਂਟ ਇਨਕਰੀਜ਼। ਬਾਰਾਂ ਦਿਨਾਂ ਦੀ ਮੰਗ ਕੀਤੀ ਗਈ ਸੀ ਤੇ ਸੱਤ ਦਿਨਾਂ ਦਾ ਮਿਲਿਆ ਕੋਰਟ ਵੱਲੋਂ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਹੈ, ਮਨੀ ਲਾਂਡਰਿੰਗ ਦਾ ਨਹੀਂ ਅਸੀਂ ਇਹਨੂੰ ਕਹਿ ਰਹੇ ਹਾਂ।
ਪ੍ਰੀਤਿੰਦਰਪਾਲ ਸਿੰਘ ਐਡੀਸ਼ਨਲ ਏਜੀ ਸਾਡੇ ਨਾਲ ਮੌਜੂਦ ਨੇ। ਹੁਣ ਇਹ ਜਿਹੜੀ ਪੇਸ਼ੀ ਹੋ ਕੇ ਹਟੀ ਆ ਬਿਕਰਮਜੀਤ ਸਿੰਘ ਮਜੀਠੀਆ ਦੇ, ਉਸ ਮਾਮਲੇ ਦੇ ਵਿੱਚ ਜਾਣਕਾਰੀ ਲੈਣ ਦੀ ਕੋਸ਼ਿਸ਼। ਸਰ, ਕੀ ਕੁਝ ਆਰਗੂਮੈਂਟਸ ਹੋਏ, ਕਿੰਨੇ ਦਿਨ ਦਾ ਰਿਮਾਂਡ ਹੋਇਆ, ਕਿੰਨੇ ਦਿਨ ਦੀ ਮੰਗ ਕੀਤੀ ਗਈ?
ਆਰਗੂਮੈਂਟ ਬਿਲਕੁਲ ਕਲੀਅਰ ਕੱਟ ਸੀਗੇ। ਅਸੀਂ ਅਦਾਲਤ ਨੂੰ ਸਾਰੇ ਤੱਥਾਂ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਅਵੇਅਰ ਕਰਾਇਆ। ਅਸੀਂ ਕੋਰਟ ਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਜਦੋਂ ਮੰਤਰੀ ਬਣੇ ਤੇ ਉਹਨਾਂ ਦੀ ਕੰਪਨੀਆਂ ਵਿੱਚ ਕੈਸ਼ ਡਿਪੋਜ਼ਿਟ ਦਾ ਜਿਹੜਾ ਇਨਕਰੀਜ਼ ਆ ਦੋ ਸੌ ਪਰਸੈਂਟ ਹੋ ਗਿਆ ਔਰ ਉਸ ਤੋਂ ਅਗਲੇ ਸਾਲ ਤਿੰਨ ਸੌ ਪਰਸੈਂਟ ਹੋ ਗਿਆ। ਜਿਹੜੇ ਪੈਸੇ ਉਹਨਾਂ ਦੀ ਕੰਪਨੀ ਵਿੱਚ ਤਕਰੀਬਨ ਦੋ ਹਜ਼ਾਰ ਛੇ
ਕਿਹੜੀ ਕੰਪਨੀ ਸੀ, ਕੀ ਕਿਹਦੇ ਨਾਂ ਸੀ, ਕਿ ਸਾਰਾ ਮਾੜਾ ਥੋੜ੍ਹਾ ਦੱਸੋ।
ਜੀ, ਸੋ ਕੰਪਨੀ ਦਾ ਨਾਮ ਸਰਾਇਆ ਇੰਡਸਟਰੀਜ਼ ਲਿਮਟਿਡ ਹੈ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਗਿਆਰਾਂ ਪਰਸੈਂਟ, ਗਿਆਰਾਂ ਪੁਆਇੰਟ ਤਰੇਹਠ ਪਰਸੈਂਟ ਇੱਕ ਹੈਗਾ ਤੇ ਉਹਨਾਂ ਦੇ ਪਿਤਾ ਜੀ ਦੀ ਐਚ ਯੂ ਐਫ ਵਿੱਚ ਵੀ ਉਹਨਾਂ ਦਾ ਅਠਾਰਾਂ ਪੁਆਇੰਟ ਪੰਜਾਹ ਪਰਸੈਂਟ ਹਿੱਸਾ ਹੈ। ਸੋ ਕੁੱਲ ਮਿਲਾ ਕੇ ਤਕਰੀਬਨ ਵੀਹ ਪਰਸੈਂਟ ਹਿੱਸਾ ਹੈ। ਉਹਨਾਂ ਦੇ ਫਾਦਰ ਦਾ ਆਪਣਾ ਅਲੱਗ ਹਿੱਸਾ ਹੈ। ਸੱਤਰ ਤੋਂ ਅੱਸੀ ਪਰਸੈਂਟ ਉਸ ਕੰਪਨੀ ਨੂੰ ਬਿਕਰਮ ਮਜੀਠੀਆ ਤੇ ਉਹਨਾਂ ਦਾ ਪਰਿਵਾਰ ਕੰਟਰੋਲ ਕਰਦਾ ਹੈ। ਉਸ ਕੰਪਨੀ ਵਿੱਚ ਤਕਰੀਬਨ ਚਾਲੀ ਕਰੋੜ ਦੀ ਦੋ ਹਜ਼ਾਰ ਛੇ ਸੱਤ ਵਿੱਚ ਕੈਸ਼ ਡਿਪੋਜ਼ਿਟ ਸੀਗਾ, ਪਰ ਜਿਵੇਂ ਹੀ ਇਹ ਮੰਤਰੀ ਬਣੇ ਤੇ ਉਹਦੇ ਵਿੱਚ ਡਿਪੋਜ਼ਿਟ ਜਿਹੜਾ ਕੈਸ਼ ਡਿਪੋਜ਼ਿਟ ਹੈ ਉਹ ਚਲਾ ਗਿਆ ਇੱਕ ਸੌ ਪੱਚੀ ਕਰੋੜ ਤੇ, ਉਸ ਤੋਂ ਅਗਲੇ ਸਾਲ ਚਲਾ ਗਿਆ ਇੱਕ ਸੌ ਪੈਂਹਠ ਕਰੋੜ ਤੇ। ਸੋ ਪਹਿਲੇ ਸਾਲ ਦੋ ਸੌ ਪਰਸੈਂਟ ਇਨਕਰੀਜ਼, ਉਸ ਤੋਂ ਅਗਲੇ ਸਾਲ ਤਿੰਨ ਸੌ ਪਰਸੈਂਟ ਇਨਕਰੀਜ਼।
ਰਿਮਾਂਡ ਦੇ ਮੈਂ ਪੁੱਛ ਰਿਹਾ ਸੀ ਵੀ ਕਿੰਨੇ ਦਿਨ ਦੀ ਰਿਮਾਂਡ ਮੰਗ ਕੀਤੀ ਗਈ, ਕਿੰਨੇ ਦਿਨਾਂ ਦਾ ਰਿਮਾਂਡ?
ਬਾਰਾਂ ਦਿਨਾਂ ਦੀ ਮੰਗ ਕੀਤੀ ਗਈ ਸੀ ਤੇ ਸੱਤ ਦਿਨਾਂ ਦਾ ਮਿਲਿਆ ਕੋਰਟ ਵੱਲੋਂ, ਤੇ ਅੱਗੇ ਵੀ ਅਸੀਂ ਦੇਖਦੇ ਹਾਂ ਕਿ ਕੀ ਕੀ ਉੱਭਰ ਕੇ ਆਉਂਦਾ ਫਿਰ ਉਸ ਮੁਤਾਬਕ।
ਇਹ ਇਹ ਜਿਹੜਾ ਪੰਜ ਸੌ ਚਾਲੀ ਕਰੋੜ ਰੁਪਏ ਦੀ ਗੱਲ ਕੀਤੀ ਗਈ ਹੈ, ਜੋ ਕਿ ਐਫ ਆਈ ਆਰ ਦੇ ਵਿੱਚ ਵੀ ਆ, ਇਹ ਵੱਖ-ਵੱਖ ਸਮਿਆਂ ਦੇ ਉੱਤੇ ਟ੍ਰਾਂਜੈਕਸ਼ਨਸ ਨੇ, ਕਿਵੇਂ ਹੈ?
ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਉਹ ਦੋ ਵਾਰੀ ਇਹ ਸਰਕਾਰ ਇਹਨਾਂ ਦੀ ਆਈ, ਐਮ ਐਲ ਏ ਬਣੇ ਆ, ਫਿਰ ਸਰਕ ਮੰਤਰੀ ਵੀ ਬਣੇ ਨੇ। ਸੋ ਉਸ ਦੌਰਾਨ ਇਹ ਸਾਰਾ ਜਿਹੜਾ ਕੈਸ਼ ਮਨੀ ਆਈ ਹੈ।
ਇਹਨੂੰ ਇਹਨੂੰ ਡਰੱਗ ਜਿਹੜਾ ਲਾਂਡਰਿੰਗ ਦੇ ਨਾਲ ਵੀ ਜੋੜ ਕੇ ਵੇਖਿਆ ਜਾ ਰਿਹਾ। ਇਹ ਮਸਲਾ ਡਰੱਗ ਲਾਂਡਰਿੰਗ ਦਾ ਹੈ ਜਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ?
ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਹੈ, ਮਨੀ ਲਾਂਡਰਿੰਗ ਦਾ ਨਹੀਂ ਅਸੀਂ ਇਹਨੂੰ ਕਹਿ ਰਹੇ ਹਾਂ, ਕਿਉਂਕਿ ਤੁਸੀਂ ਦੇਖੋ ਕੈਸ਼ ਡਿਪੋਜ਼ਿਟਸ ਆ ਰਹੇ ਨੇ, ਉਹ ਮੰਤਰੀ ਬਣ ਗਏ ਨੇ, ਤਾਂ ਇਹਨੂੰ ਮਤਲਬ ਕਿ ਇਸ ਤਰੀਕੇ ਨਾਲ ਦੇਖਣਾ ਚਾਹੀਦਾ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਹੈਗਾ, ਸੈਕਸ਼ਨ ਤੇਰਾਂ ਵਨ ਬੀ ਤੇ ਸੈਕਸ਼ਨ।
ਐਜ਼ ਏ ਮਤਲਬ ਤੁਸੀਂ ਇਹ ਸੋਚ, ਮਤਲਬ ਤੁਹਾਡਾ ਕਹਿਣਾ ਇਹ ਹੈ ਕਿ ਵੀ ਜਦੋਂ ਉਹ ਮੰਤਰੀ ਬਣੇ ਤਾਂ ਉਹਨਾਂ ਦਾ ਰਸੂਖ ਵਧਿਆ, ਉਸ ਦਰਮਿਆਨ ਉਹਨਾਂ ਨੇ ਵੱਧ ਆਮਦਨ ਬਣਾਈ।
ਬਿਲਕੁਲ ਬਿਲਕੁਲ ਇਹੀ ਕੀਤਾ।
ਹਾਂਜੀ, ਲੋੜ ਨਾਲੋਂ ਵੱਧ ਕੈਸ਼ ਅਮਾਉਂਟਸ ਆਏ ਔਰ ਉਹ ਕੈਸ਼ ਅਮਾਉਂਟਸ ਨੂੰ ਉਹਨਾਂ ਨੇ ਡਿਪੋਜ਼ਿਟ ਕੀਤਾ ਆਪਣੀਆਂ ਕੰਪਨੀਆਂ 'ਚ। ਉਹ ਕੰਪਨੀਆਂ 'ਚੋਂ ਪੈਸੇ ਫਿਰ ਹੋਰ ਕਈ ਪਾਸੇ ਗਏ, ਉਸ ਤੇ ਇਨਵੈਸਟੀਗੇਟ ਕਰ ਰਹੇ ਹਾਂ।
ਹੂੰ ਤਾਂ ਅੰਦਰ ਕਿਹੋ ਜਿਹੇ ਹਾਵ ਭਾਵ ਸੀ? ਮਜੀਠੀਆ ਉਹਨਾਂ ਨੇ ਆਪਣਾ ਪੱਖ ਕੀ ਰੱਖਿਆ?
ਉਹਨਾਂ ਵੱਲੋਂ ਤਾਂ ਇਹ ਬਾਰ-ਬਾਰ ਕਿਹਾ ਜਾ ਰਿਹਾ ਕਿ ਜੀ ਐਨਡੀਪੀਐਸ ਦਾ ਕੇਸ ਹੈ, ਲੇਕਿਨ ਇਹ ਐਨਡੀਪੀਐਸ ਦਾ ਕੇਸ ਨਹੀਂ ਹੈ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਜਿਹੜੇ ਵੱਖ ਵੱਖ ਸਕੋਪ ਹੁੰਦੇ ਨੇ, ਉਹਦੇ ਮੁਤਾਬਕ ਹੀ ਐਫ ਆਈ ਆਰਸ ਹੁੰਦੀਆਂ ਨੇ। ਇਸ ਕੇਸ ਵਿੱਚ ਐਨਡੀਪੀਐਸ ਦੇ ਕੇਸ ਦੀ ਇੱਕ ਅਲੱਗ ਜਾਂਚ ਹੋ ਰਹੀ ਹੈ, ਪਰ ਇਹ ਮਸਲਾ ਡਿਸਪ੍ਰੋਪੋਰਸ਼ਨੇਟ ਐਸੈਟਸ ਹੈ। ਆਮਦਨ ਤੋਂ ਵੱਧ ਪੈਸੇ ਇਕੱਠੇ ਕਰਕੇ ਆਪਣੇ ਲੋਕਾਂ ਨੂੰ, ਆਪਣੀ ਕੰਪਨੀਆਂ ਨੂੰ ਐਨਰਿਚ ਕੀਤਾ ਗਿਆ।
ਹੂੰ ਪਰ ਪਰ ਜਿਹੜਾ ਐਫ ਆਈ ਆਰ ਦੇ ਵਿੱਚ ਜ਼ਿਕਰ ਆ, ਦੋ ਹਜ਼ਾਰ ਇੱਕੀ ਦੇ ਐਨਡੀਪੀਐਸ ਮਸਲੇ ਦਾ ਜਿਹੜਾ ਜ਼ਿਕਰ ਹੈ, ਐਸਆਈਟੀ ਦੀ ਜਾਂਚ ਦਾ ਜ਼ਿਕਰ ਹੈ, ਉਸ ਨੂੰ ਆਧਾਰ ਬਣਾਇਆ ਗਿਆ ਐਫ ਆਈ ਆਰ ਕਰਨ ਦੇ ਲਈ?
ਨਹੀਂ, ਸੋ ਉਸ ਕੇਸ ਦੀ ਜਾਂਚ ਦੇ ਦੌਰਾਨ ਇਹ ਪਤਾ ਲੱਗਿਆ ਕਿ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਬਣਾਏ ਗਏ ਨੇ ਔਰ ਕੈਸ਼ ਡਿਪੋਜ਼ਿਟਸ ਹੋਏ ਨੇ।
ਹੂੰ ਠੀਕ ਹੈ,
ਸਾਰਾ ਮਸਲਾ ਕੈਸ਼ ਡਿਪੋਜ਼ਿਟਸ ਹੈ ਬੈਂਕਾਂ ਦੇ ਵਿੱਚ।
ਠੀਕ ਹੈ। ਤੇ ਉਹ ਉਹਦੀ ਟ੍ਰਾਂਜੈਕਸ਼ਨਸ ਮਜੀਠੀਆ ਹੋਣੀ ਨਹੀਂ ਦਿਖਾ ਸਕੇ?
ਉਹਦੀ ਟ੍ਰਾਂਜੈਕਸ਼ਨਸ ਦੇ ਬਾਰੇ ਤੇ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਤੇ ਉਹਨਾਂ ਦਾ ਤਾਂ ਮੇਨ ਬਸ ਇੱਕੋ ਹੀ ਗੱਲ ਸੀਗੀ ਕਿ ਮੇਰੇ ਨਾਲ ਧੱਕਾ ਹੋ ਰਿਹਾ, ਧੱਕਾ ਹੋ ਰਿਹਾ।
ਹੂੰ ਹੂੰ ਤੇ ਜ਼ਿਕਰ ਜਿਵੇਂ ਸੋਫਤ ਸਾਹਿਬ ਵੀ ਕਰ ਰਹੇ ਸੀ ਕਿ ਜਿਹੜਾ ਥ੍ਰੈਟਿੰਗ ਵਾਲਾ ਜਿਹੜਾ ਆਵਾਜ਼ ਜਿਹੜੀ ਉਹ ਵੀ ਅੰਦਰ ਕੋਰਟ ਦੇ ਮੂਹਰੇ ਰੱਖੀ ਗਈ, ਉਹ ਕੀ ਸੀ?
ਹਾਂਜੀ, ਉਹ ਅਸੀਂ ਬਿਲਕੁਲ ਅ, ਅਦਾਲਤ ਨੂੰ ਦੱਸਿਆ ਕਿ ਸਾਨੂੰ ਕਸਟੋਡੀਅਲ ਇੰਟਰੋਗੇਸ਼ਨ ਦੀ ਬੜੀ ਸਖਤ ਲੋੜ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਬਿਲਕੁਲ ਵੀ ਕਿਸੇ ਪ੍ਰਕਾਰ ਦੇ ਨਾਲ ਕੋਆਪਰੇਟ ਨਹੀਂ ਕਰ ਰਹੇ ਹੈ ਔਰ ਉਲਟਾ ਅ, ਹਰ ਇੱਕ ਨੂੰ ਥ੍ਰੈਟਨ ਕਰ ਰਹੇ ਨੇ, and he is not sparing even the officers who are investigation investigating the matter.
ਹੂੰ ਜੀ, ਸ਼ੁਕਰੀਆ ਸਰ।
ਜੀ।
ਤਾਂ ਇਹ ਸਨ ਐਡੀਸ਼ਨਲ ਏਜੀ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਇਹ ਗੱਲ ਦੱਸੀ ਹੈ ਕਿ ਅੰਦਰ ਕੀ ਕੁਝ ਆਰਗੂਮੈਂਟਸ ਹੋਏ ਨੇ। ਉਹਨਾਂ ਦਾ ਸਾਫ਼ ਤੌਰ ਦੇ ਉੱਤੇ ਕਹਿਣਾ ਹੈ, ਜਦੋਂ ਇਹ ਸਵਾਲ ਪੁੱਛਿਆ ਗਿਆ ਕਿ ਇਹ ਕੀ ਇਹ ਮਸਲਾ ਡਰੱਗ ਲਾਂਡਰਿੰਗ ਦਾ, ਉਹ ਕਹਿੰਦੇ ਕਿ ਨਹੀਂ, ਇਹ ਸਿਰਫ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਸਲਾ ਹੈ, ਇਹ ਡਰੱਗ ਲਾਂਡਰਿੰਗ ਦਾ ਮਸਲਾ ਇਸ ਨੂੰ ਜਿਹੜਾ ਖੁਦ ਉਹਨਾਂ ਦੇ ਵਕੀਲ ਜਾਂ ਉਹ ਬਣਾਉਣਾ ਚਾਹ ਰਹੇ ਨੇ। ਤਾਂ ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਮੋਹਾਲੀ।